ਤਸਵੀਰਾਂ ਵਿੱਚ ਨਜ਼ਰ ਆ ਰਹੀ ਇਹ ਕੁੜੀ ਨੂੰ ਇਹ ਮੁੰਡਾ ਪਸੰਦ ਆ ਗਿਆ ਤੇ ਫਿਰ ਕੁੜੀ ਨੇ ਮੁੰਡੇ ਨਾਲ ਵਿਆਹ ਕਰਵਾਇਆ ਸੀ, ਪਰ ਮੁੰਡੇ ਵਿੱਚ ਅਜਿਹੇ ਔਗੁਣ ਸੀ ਕਿ ਜਿਸ ਦੇ ਬਾਰੇ ਸੁਣ ਕੇ ਤੁਸੀਂ ਵੀ ਕਹੋਗੇ ਕਿ ਭਲਾ ਇਹ ਕੁੜੀ ਕਮਲੀ ਹੈ, ਇਸ ਨੇ ਮੁੰਡੇ ਨਾਲ ਵਿਆਹ ਕਿਉਂ ਕੀਤਾ। ਖੈਰ, ਵਿਆਹ ਤੋਂ ਬਾਅਦ ਮੁੰਡੇ ਦੇ ਔਗਣ ਕੁੜੀ ਦੇ ਵਿੱਚ ਆ ਗਏ ਤੇ ਫਿਰ ਦੋਵਾਂ ਨੇ ਮਿਲ ਕੇ ਕਰੋੜਾਂ ਰੁਪਏ ਉਡਾ ਦਿੱਤੇ, ਜਿਸ ਤੋਂ ਬਾਅਦ ਇਹਨਾਂ ਨੂੰ ਪਛਤਾਵਾ ਵੀ ਹੋਇਆ। ਪਰ ਬਾਅਦ ਦੇ ਵਿੱਚ ਹੁਣ ਕੁੜੀ ਮੁੰਡੇ ਨੂੰ ਅਜਿਹੀ ਥਾਂ ਲੈ ਕੇ ਆਈ ਹੈ ਜਿੱਥੇ ਉਸ ਨੂੰ ਉਮੀਦ ਹੈ ਕਿ ਦੋਵਾਂ ਦੀ ਜ਼ਿੰਦਗੀ ਦੁਬਾਰਾ ਫਿਰ ਸਵਰਗ ਅਤੇ ਖੁਸ਼ਹਾਲ ਬਣ ਸਕਦੀ ਹੈ। ਆਓ ਹੁਣ ਬਿਨਾਂ ਸਕਿਪ ਕੀਤੇ ਸੁਣੋ ਇਹਨਾਂ ਦੀ ਰੌਚਕ ਕਹਾਣੀ।
2012 'ਚ ਸਾਡਾ ਵਿਆਹ ਹੋਇਆ ਸੀਗਾ ਤੇ 17 'ਚ ਮੈਂ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਹੈ।
ਪਹਿਲੀ ਵਾਰੀ ਕਦੋਂ ਲਾਇਆ ਜੀ?
ਜਦੋਂ ਮੇਰੇ ਬੇਟੇ ਦਾ ਮਤਲਬ ਦਾ ਬਰਥ ਹੋਣ ਵਾਲਾ ਸੀ, ਉਦੋਂ ਲਾਇਆ ਸੀ।
ਕੀ ਸੋਚ ਕੇ ਲਾਇਆ ਨਸ਼ਾ?
ਬਸ ਸਰਵਾਈਕਲ ਪੇਨ ਤੋਂ ਮੈਂ ਸ਼ੁਰੂ ਕੀਤਾ ਸੀਗਾ ਕਿ ਮੇਰੀ ਪੇਨ ਠੀਕ ਹੋ ਜਾਵੇ, ਤੇ ਉਸ ਤੋਂ ਬਾਅਦ ਜਦੋਂ ਮਤਲਬ ਲੇਬਰ ਪੇਨ ਹੁੰਦੀ ਆ ਵਾ, ਤਦ ਮੈਂ ਲਗਾ ਕੇ ਤੇ ਫਿਰ ਮਤਲਬ ਡਿਲੀਵਰੀ ਕਰਵਾਉਣ ਗਈ ਸੀ ਹੋਸਪਿਟਲ।
ਦਿਨ 'ਚ ਕਿੰਨਾ ਨਸ਼ਾ ਲਾਉਂਦੇ ਰਹੇ, ਕਿਹਦੇ ਕੋਲ ਲਾਉਂਦੇ ਰਹੇ?
ਮੈਂ ਸਵੇਰੇ, ਸ਼ਾਮ ਤੇ ਰਾਤੀ, ਤਿੰਨ ਟਾਈਮ।
ਕਿਹਦੇ ਨਾਲ ਬਹਿ ਕੇ ਲਾਉਂਦੇ ਰਹੇ? ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਇਹਨੇ?
ਇਹਨਾਂ ਰੋਕਿਆ ਇਹਨਾਂ ਨੇ ਬੜਾ, ਬੋਲਦੇ ਹੁੰਦੇ ਸੀ ਕਿ ਇਹ ਇੰਜੈਕਟ ਕਰਦੇ ਸੀ ਤੇ ਮੈਂ ਪੰਨੀ ਤੇ ਲਾਉਂਦੀ ਸੀ। ਇਹ ਮੈਨੂੰ ਕਹਿੰਦੇ ਹੁੰਦੇ ਸੀ ਕਿ ਤੂੰ ਮਤਲਬ ਬਾਥਰੂਮ 'ਚ ਚੱਲ ਜਾ ਜਾਂ ਕਿਤੇ ਚੱਲ ਜਾ, ਜਾਂ ਇਹ ਚੱਲ ਜਾਂਦੇ ਹੁੰਦੇ ਸੀ ਜਾਂ ਮੈਂ ਚੱਲ ਜਾਂਦੀ ਹੁੰਦੀ ਸੀ।
ਓਕੇ।
ਉੱਦਾਂ ਹੀ ਮਤਲਬ ਕਿ ਇੱਕ ਦੂਜੇ ਦੇ ਸਾਹਮਣੇ ਨਹੀਂ ਅਸੀਂ ਕਦੀ ਵੀ ਲਾਇਆ। ਹਾਂਜੀ।
ਕਿੰਨਾ ਨਸ਼ਾ ਪੀ ਲਿਆ ਹੈਗਾ ਹੁਣ ਤੱਕ?
ਸਰ, ਕੋਈ ਗਿਣਤੀ ਨਹੀਂ ਆ ਕਿ ਅਸੀਂ ਕਿੰਨਾ ਕੁ ਨਸ਼ਾ ਪੀ ਗਏ। ਆਪਣਾ ਗਹਿਣਾ ਗੱਟਾ ਵੀ ਅਸੀਂ ਸਾਰਾ ਗਵਾ ਲਿੱਤਾ ਦਾ ਵਾ। ਗਾਂਹ ਬੱਚਿਆਂ ਵਾਸਤੇ ਕੁਛ ਵੀ ਨਹੀਂ ਛੱਡਿਆ ਕਿ ਜਿਹੜਾ ਸਾਡੇ ਬੱਚੇ ਕੱਲ੍ਹ ਨੂੰ ਸੌਖੀ ਜ਼ਿੰਦਗੀ ਜੀ ਸਕਣ। ਤੇ ਹੁਣ ਅਸੀਂ ਇਹੀ ਕਹਿੰਦੇ ਹਾਂ ਕਿ ਬਸ ਅਸੀਂ ਹਟਣਾ ਵਾ, ਹਟ ਗਏ ਹਾਂ ਕੁਛ, ਹਟ ਜਾ, ਹੌਲੀ ਹੌਲੀ ਹਟ ਜਾਂਗੇ, ਕੋਸ਼ਿਸ਼ ਕਰਾਂਗੇ ਹਟਣ ਦੀ।
ਪਰਿਵਾਰ 'ਚ ਪਤਾ ਕਿਸੇ ਨੂੰ?
ਹਾਂਜੀ, ਮੰਮਾ ਨੂੰ ਪਤਾ ਹੈ।
ਕਿਹਨੂੰ ਕਿਹਨੂੰ? ਇੱਧਰ ਸੱਸ ਨੂੰ ਪਤਾ ਜੀ?
ਹਾਂਜੀ, ਉਹਨਾਂ ਨੂੰ ਬੜਾ ਰੋਕਿਆ ਉਹਨਾਂ ਨੇ ਸਰ।
ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਕਦੀ?
ਉਹਨਾਂ ਨੇ ਤਾਂ ਬੜਾ ਪਿਆਰ ਨਾਲ ਵੀ ਸਮਝਾਇਆ ਕਿ ਤੇਰੇ ਪੇਕੇ ਵੀ ਇੱਥੇ ਆ, ਕਿ ਕਿੱਦਾਂ ਤੂੰ ਹੈਂਡਲ ਕਰੇਂਗੀ ਕਿ। ਤੇ ਫਿਰ ਜਦੋਂ ਸਾਰਿਆਂ ਨੂੰ ਸਰ ਪਤਾ ਲੱਗ ਗਿਆ ਤੇ ਫਿਰ ਉਹ ਅਗਲੇ ਕਹਿੰਦੇ ਕਿ ਇੱਥੇ ਨਹੀਂ ਵੜਨਾ, ਸਾਡੇ ਘਰ ਨਹੀਂ ਵੜਨਾ, ਸਾਡੇ ਬੱਚਿਆਂ 'ਤੇ ਵੀ ਅਗਾਂਹ ਅਸਰ ਪੈਂਦਾ ਆ। ਤੇ ਬਸ ਹੁਣ ਇਹੀ ਕਹਿੰਦੇ ਆ ਜਦੋਂ ਵੀ ਆਪਾਂ ਫੋਨ ਕਰਦੇ ਆ ਕਿ ਬਾਹਰ ਹੀ ਕਿਤੇ ਮਰ ਜਿਓ ਜੇ ਨਹੀਂ ਠੀਕ ਹੋਣਾ ਤੇ। ਤੇ ਬਸ ਹੁਣ ਅਸੀਂ ਇਹੀ ਕਹਿੰਦੇ, ਹੁਣ ਮਨ 'ਚ ਇਹੀ ਧਾਰਿਆ ਵਾ ਕਿ ਆਪਾਂ ਠੀਕ ਹੋਣਾ ਵਾ ਬਸ।
ਹੁਣ ਮਨ 'ਚ ਕੀ ਧਾਰਿਆ?
ਭਾਈ ਕਿੱਲੋ ਦੇ ਹਿਸਾਬ ਨਾਲ ਤੇ ਪੀ ਗਿਆ ਹੋਣਾ ਵਾ, ਥੋੜ੍ਹਾ ਥੋੜ੍ਹਾ ਕਰਕੇ। ਜੇ ਇਕੱਠੇ ਦੀ ਗੱਲ ਕਰੀਏ ਤਾਂ ਫਿਰ ਕਿੱਲੋ ਦੇ 1.5 ਕਿੱਲੋ ਪੀ ਗਏ ਹੋਣੇ ਆ। ਮੈਂ ਕੀ ਕਦੀ ਲਾਲਚ ਨਹੀਂ ਕੀਤਾ ਉੱਦਾਂ, ਮੈਂ ਪੀਂਦੇ ਰਹੇ ਹਾਂ, ਲਿਮਟ ਨਾਲ ਪੀਂਦੇ ਰਹੇ ਹਾਂ, ਕਦੀ ਲਾਲਚ ਨਹੀਂ ਕੀਤਾ।
ਕਿੰਨੇ ਰੁਪਈਏ ਬਰਬਾਦ ਕੀਤੇ ਹੁਣ ਤੱਕ ਨਸ਼ੇ 'ਤੇ?
ਲੱਖਾਂ ਕਰੋੜਾਂ ਕੀਤੇ ਹੀ ਹੋਣੇ ਆ ਭਾਈ, ਹਰ ਇੱਕ ਨੇ ਕੀਤੇ ਆ, ਪਰ ਲੋਕੀ ਵੀ ਆਪਣੇ 35 35 40 40 ਕਿੱਲੇ ਖਾ ਗਏ ਆ, ਤਾਂ ਆਪਾਂ ਤੇ ਫਿਰ ਕਰੋੜ ਰੁਪਈਆ ਕਹਿੰਦੇ ਆ।
ਮੇਰੇ ਯਾਰ ਦੋਸਤ ਹੀ ਆ ਜਿਨ੍ਹਾਂ ਨੇ ਆਪਣੇ ਇੰਨਾ ਜ਼ਮੀਨਾਂ ਜਮੂਨਾਂ ਵੇਚ ਛੱਡੀਆਂ ਵਾ, ਕਰੋੜਾਂ ਅਰਬਾਂ ਦੀਆਂ ਜਿਹੜੀਆਂ ਜ਼ਮੀਨਾਂ ਉਹ ਲੋਕਾਂ ਨੇ ਧੂੰਆਂ 'ਚ ਉਡਾਤੀਆਂ, ਆਪਾਂ ਤੇ ਫਿਰ 1 ਕਰੋੜ ਕਹਿੰਦੇ ਆ।
ਇਹ ਨਸ਼ਾ ਆਉਂਦਾ ਕਿੱਥੋਂ ਹੈ, ਕਿੱਥੋਂ ਤੋਂ ਲੈ ਕੇ ਆਉਂਦੇ ਸੀ?
ਇਹ ਨਹੀਂ ਭਾਜੀ ਪਤਾ ਸਾਨੂੰ, ਤਾਂ amritsar ਤੱਕ ਪਤਾ ਵਾ ਜਾਂ ਸਾਡੇ ਕੈਂਪ ਤੱਕ ਪਤਾ ਵਾ, ਬਾਕੀ ਨਹੀਂ ਸਾਨੂੰ ਪਤਾ।
ਹੁਣ ਕੀ ਮਨ ਦੇ ਵਿੱਚ ਹੈਗਾ?
ਬਸ ਭਾਈ ਛੱਡਣਾ ਵਾ, ਬਸ ਆਪਣੇ ਮੁੰਡੇ ਨੂੰ ਸਟੈਂਡ ਕਰਨਾ, ਪੜ੍ਹਾਉਣਾ ਲਿਖਾਉਣਾ ਵਾ ਬਸ।
ਇਹ ਕਿਹੜੀ ਕੁੜੀ ਹੈ ਤੁਹਾਡੇ ਕਿੱਦਾਂ ਸੰਪਰਕ ਚ ਆਈ ਸੀ?
ਇੱਦਾਂ ਹੀ ਯਾਰ ਦੋਸਤ ਦੇ ਜ਼ਰੀਏ। ਯਾਰ ਦੋਸਤ ਕਹਿੰਦਾ ਕਿ ਇਹਦਾ ਰਿਸ਼ਤਾ ਹੋ ਗਿਆ ਵਾ, ਛੱਡ ਪਰਾਂ ਹੁਣ ਸਾਜੀ ਛੱਡੋ, ਇਹਦਾ ਰਿਸ਼ਤਾ ਹੋ ਗਿਆ ਵਾ, ਨਾ ਕਰੋ। ਮੈਂ ਕਿਹਾ ਇੱਕ ਵਾਰੀ ਮਿਲਾ ਦੇ, ਬਾਅਦ 'ਚ ਜੋ ਜਿੱਦਾਂ ਦੇ ਉਹਦੀ ਮਰਜ਼ੀ ਹੈਗੀ ਉੱਦਾਂ ਕਰ ਲਾਂਗੇ। ਉਹ ਰੱਬ ਦੀ ਉਦੋਂ ਮਿਹਰ ਹੀ, ਕਿਰਪਾ ਹੀ ਆਪਣੇ 'ਤੇ। ਚਲੋ ਪੈਸੇ ਧੇਲੇ ਦੀ ਗਲਤ ਕੰਮ ਵੀ ਨਹੀਂ ਕਰਦੇ ਸੀ ਉਦੋਂ। ਜਦੋਂ ਨਵਾਂ ਨਵਾਂ ਮਿਲਿਆ ਇਹਨੂੰ, ਉਦੋਂ ਮੈਂ ਆਪਣੇ ਦੋਸਤ ਨੂੰ ਭੇਜਿਆ ਉੱਥੇ ਹੀ ਹੋਟਲ 'ਚ ਹੀ। ਮੈਂ ਕਿਹਾ ਚਾਂਦੀ ਦਾ ਛੱਲਾ ਲੈ ਕੇ ਆ, ਇਹਨੂੰ ਪਵਾ ਤਾ ਨਾਲ ਹੀ ਮੈਂ ਉਸੇ ਲਈ।
ਇਹ ਫਿਰ ਇਹਨੇ ਕਦੋਂ ਨਸ਼ਾ ਸਟਾਰਟ ਕੀਤਾ?
ਇਹ ਤਾਂ ਵਿਆਹ ਤੋਂ ਬਾਅਦ ਜਦੋਂ ਗੁੜੀਆ ਹੋ ਗਈ ਉਸ ਤੋਂ ਬਾਅਦ, ਜਦੋਂ ਵੱਡੀ ਗੁੜੀਆ ਜਿਹੜੀ ਉਹ ਉਦੋਂ ਹੋ ਗਈ, ਉਸ ਤੋਂ ਬਾਅਦ ਚਾਲੂ ਕੀਤਾ ਇਹਨੇ। ਹੋ ਗਏ।
ਹੁਣ ਕਿੰਨਾ ਚਿਰ ਹੋ ਗਿਆ ਆਪਣਾ ਇਲਾਜ ਕਰਾ ਰਹੇ ਇੱਥੇ?
ਇੱਥੇ ਸਾਨੂੰ 15-16 ਦਿਨ ਹੋ ਗਏ ਆ ਜੀ। ਹੁਣ ਤੇ ਜੀਭ ਵਾਲੀ ਗੋਲੀ ਵੀ ਛੱਡਤੀ ਹੈ, ਜਿਹੜੀ ਜੀਭ ਥੱਲੇ ਗੋਲੀ ਰੱਖਦੇ ਨਾ।
ਮਤਲਬ ਹੁਣ ਮਨ ਬਣਾ ਲਿਆ ਨਸ਼ਾ ਛੱਡਣ ਦਾ?
ਮਨ ਬਣਾ ਲਿਆ।
punjab ਦੀ ਨੌਜਵਾਨ ਪੀੜ੍ਹੀ ਦਾ ਨਸ਼ੇ ਦੇ ਨਾਲ ਬੇੜਾ ਗਰਕ ਹੋ ਰਿਹਾ, ਪਰ ਸਰਕਾਰਾਂ ਤੇ ਪੁਲਿਸ ਪ੍ਰਸ਼ਾਸਨ ਦੇ ਕੰਨ ਤੇ ਜੂੰ ਤੱਕ ਨਹੀਂ ਸਰਕਦੀ। ਸਾਨੂੰ ਨਹੀਂ ਪਤਾ ਕਿ ਆਖਿਰ ਇੰਨਾ ਨਸ਼ਾ ਆਉਂਦਾ ਕਿੱਥੋਂ ਹੈ, ਪਰ ਇਸ ਸਵਾਲ ਦਾ ਜਵਾਬ ਨਹੀਂ ਮਿਲਿਆ ਕਿ ਇਹ ਆਉਂਦਾ ਕਿਵੇਂ ਹੈ। ਦੇਸ਼ ਵਿੱਚ ਵੱਡੀਆਂ ਏਜੰਸੀਆਂ ਅਤੇ ਫੋਰਸਾਂ ਹੋਣ ਦੇ ਬਾਵਜੂਦ ਵੀ ਸਰਕਾਰਾਂ ਨਸ਼ੇ ਦੇ ਦੈਂਤ ਨੂੰ ਠੱਲ੍ਹ ਨਾ ਪਾ ਸਕੀਆਂ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।